ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਆਂ ਸਰਦਾਰ ਸਾਡ ਆਹ ਕੀ ਜਿਹੜੀ ਅੰਬਰਸਤੋਂ ਮਸਾਲੇ ਬਲੌਕ ਅਸੀਂ ਅੰਬਰਸਤੋਂ ਕਰਦੇ ਆਂ ਲੱਕੜ ਬਲੌਕ ਅਸੀਂ ਅੰਬਰਸਤੋਂ ਕਰਦੇ ਆਂ ਹਰ ਚੀਜ਼ ਅਸੀਂ ਅੰਬਰਸਤੋਂ ਬਲੌਕ ਕਰਦੇ ਆਂ ਅਸੀਂ ਆਪਣੇ ਤਰੀਕੇ ਨਾਲ ਚੱਲਦੇ ਆਂ ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ ਹਾਂਜੀ ਗੈਸ ਦਾ ਟੇਸਟ ਨਹੀਂ ਹੈਗਾ ਲੱਕੜ ਅਸੀਂ ਵਰਤਦੇ ਆਂ ਤੰਦੂਰੀ ਉਹ ਜੀ ਕਿੱਕੜ ਮੁੱਢੀ ਸਾਰ ਇਹ ਹੈਗੀ ਆ ਦੇਖ ਤਾਂਬੇ ਦੇ ਤਾਂਬੇ ਦੇ ਮੁਰਤਾਂ ਅਸੀਂ ਇਹਦੇ ਵੀ ਤਿਆਰ ਕਰਦੇ ਆਂ ਔਰ ਲੱਕੜ ਤੇ ਹੀ ਕਰਦੇ ਆਂ ਸਾਰ ਇਹ ਮੇਰੀ ਇਹ ਹਰੇ ਪਿਆਜ਼ ਦੀ ਕਟਣੀ ਕਿਆ ਬਾਤ ਹੈ ਜੀ ਇਹ ਚ ਮੇਰਾ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਵਾ ਕੇ ਹਾਂਜੀ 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 ਪ੍ਰੋਪਰ ਤਿਆਰ ਇਹ ਇਹ ਬਿਨਾ ਪਿਆਜ਼ ਤੋਂ ਬਿਨਾ ਟਮਾਟਰ ਤੋਂ ਬਿਨਾ ਲਸਣ ਤੋਂ ਰੈਡੀ ਹੁੰਦੀ ਹੈ ਜੀ ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ ਇਹ ਕਸਟਮਰ ਕੋ ਪਹੁੰਚ ਰਹੀ ਹੈ ਇਕਸ ਜੇ ਨੀ ਕਿ ਇਹਦੇ ਵਿੱਚ ਆਉਂਦਾ ਇੱਕ ਕੁਲਚਾ ਹੁੰਦਾ ਹਾਂ ਮੱਖਣ ਟਿੱਕੀ ਤੇ ਹਰਾ ਪਿਆਜ਼ ਤੇ ਚਟਨੀ ਚਟਨੀ ਕੀ ਆਵਾਜ਼ ਆ ਜੀ ਕੋਈ ਨਕਾਰੀ ਕੋਈ ਨਹੀਂ ਕਹਿੰਦੀ ਕੋਈ ਦੁਬਾਰਾ ਲਵੇ ਦੋ ਵਾਰ ਲਵੇ ਤਿੰਨ ਵਾਰ ਲਵੇ ਕੋਈ ਨਕਾਰੀ ਆਏ ਤੁਹਾਨੂੰ ਪਤ ਖਾਣ ਲੈ ਕੇ ਆਏ ਆ ਜਿਹੜਾ ਕਿ ਅੰਮ੍ਰਿਤਸਰ ਦਾ ਫੇਮਸ ਬ੍ਰੇਕਫਾਸਟ ਜਿਹੜੇ ਛੋਲੇ ਕੁਲਚੇ ਤੇ ਤੁਹਾਨੂੰ ਕਿ ਮੈਂ ਖਾਸ ਗੱਲ ਦੱਸ ਦਿੰਦਾ ਜਿਹੜੇ ਛੋਲੇ ਕੁਲਚੇ ਤੁਹਾਨੂੰ ਅੰਮ੍ਰਿਤਸਰ ਨਹੀਂ ਤੁਹਾਨੂੰ ਲੁਧਿਆਣਾ ਦੇ ਵਿੱਚ ਦਿਖਾਉਂਗਾ ਪਾਜਰਾ ਟੇਸਟ ਜਿਹੜਾ ਬਿਲਕੁਲ ਕੀ ਅੰਮ੍ਰਿਤਸਰ ਵਰਗਾ ਟੈਸਟ ਆਊਗਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਛੇੜੀ ਹੈਡਲਾਈਨਸ ਤੇ ਮੈਂ ਅੰਬਰ ਵੀਰ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਕਿ ਜਿਹੜਾ ਮਸ਼ਹੂਰ ਬ੍ਰੇਕਫਾਸਟ ਅੰਮ੍ਰਿਤਸਰ ਦਾ ਲੁਧਿਆਣੇ ਦੇ ਵਿੱਚ ਅੰਮ੍ਰੇਸਰੀ ਛੋਲੇ ਗੁੱਚੇ ਤੁਹਾਨੂੰ ਅੰਕਲ ਨਾਲ ਮਿਲਾਵਾਂਗੇ ਜਾਣਾਂਗੇ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਦੁਕਾਨ ਖੋਲ੍ਹੇ ਨੂੰ ਤੇ ਜਿਹੜਾ ਸਵਾਦ ਆ ਉਹ ਅੰਮ੍ਰਿਤਸਰ ਵਰਗਾ ਹੈ ਕਿਉਂਕਿ ਜਿਹੜਾ ਸਵਾਦ ਹੈ ਚਟਣੀ ਕਰਕੇ ਜਰੂਰ ਬਣਦਾ ਹੁੰਦਾ ਆ ਸਾਡੇ ਨਾਲ ਅੰਕਲ ਜੀ ਨੂੰ ਕਹਿੰਦੇ ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਜੀ ਠੀਕ ਠਾਕ ਹੈ ਜ ਅੰਬਰਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਹਾਂਜੀ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹਾਂ ਹਾਂਜੀ ਕਿੰਨਾ ਕ ਟਾਈਮ ਹੋ ਗਿਆ ਇੱਥੇ ਲੈ ਆਂਦੇ ਨਾਲੋਂ ਪੰਜ ਹੋ ਗਿਆ ਜੀ 5 ਸਾਲ ਹੋ ਗਏ ਹੂੰ ਸਭ ਤੋਂ ਪਹਿਲਾਂ ਤੋਂ ਮੇਰਾ ਨਾਂ ਕਹਿੰਦਾ ਗੁਰਨਾਮ ਅੰਬਰਸਰੀਆ ਬਿਲਕੁਲ ਨਾਂ ਹੂੰ ਮੈਂ ਪੰਜ ਸਾਲ ਤੋਂ ਇੱਥੇ ਆ ਰਹੀ ਹਾਂ ਸਾਨੂੰ ਪੰਜ ਸਾਲ ਹੋ ਗਏ ਤੇ ਕੰਮ ਕਰਦੇ ਹਾਂ ਸਾਡਾ ਹਰ ਚੀਜ਼ ਜਿਹੜੀ ਅੰਬਰਸਰ ਤੋਂ ਮਸਾਲੇ ਬਲੌਕ ਅਸੀਂ ਅੰਬਰਸਰ ਤੋਂ ਕਰਦੇ ਹਾਂ ਲੱਕੜ ਬਲੌਕ ਅਸੀਂ ਅੰਬਰਸਰ ਤੋਂ ਕਰਦੇ ਹਾਂ ਹਰ ਚੀਜ਼ ਅਸੀਂ ਅੰਬਰਸਰ ਤੋਂ ਬਲੌਕ ਕਰਦੇ ਹਾਂ ਯਾਨੀ ਕਿ ਅੰਗਲ ਜਿੰਨਾ ਕਹਿ ਲੋ ਜਿਹੜਾ ਕੁਲਚੇ ਹੁੰਦੇ ਹਨਾ ਇਹ ਜਦੋਂ ਅੰਬਰਸਰ ਜਿਹੜੇ ਕਹੋ ਜਦੋਂ ਤੰਦੂਰ ਚ ਲੱਗਦੇ ਨੇ ਐਂ ਜਦੋਂ ਮੱਠੀ ਮੱਠੀ ਸੇਕ ਦੇ ਉੱਤੇ ਕੁਲਚਾ ਪੱਕਦਾ ਫੇਰ ਹੀ ਇਹਦਾ ਸੁਆਦ ਹੁੰਦਾ ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲੇ ਯੂਜ਼ ਕਰਦੇ ਆਂਗੇ ਅੱਜ ਕੱਲ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਹੈ ਵੀ ਬਿਜਲੀ ਵਾਲੇ ਵਰਤੀ ਜਾਂਦੇ ਆਂ ਕਿਹਦੇ ਨਾਲ ਨਹੀਂ ਚੱਲਦੇ ਅਸੀਂ ਆਪਣੇ ਤਰੀਕੇ ਨਾਲ ਚੱਲਦੇ ਆਂ ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ ਹਾਂਜੀ ਗੈਸ ਦਾ ਟੇਸਟ ਨਹੀਂ ਹੈਗਾ ਲੱਕੜ ਨਾਲ ਅਸੀਂ ਵਰਤਦੇ ਆਂ ਤੰਦੂਰੀ ਉਹ ਦੀ ਕਿੱਕੜ ਮੁੱਢੀ ਅੱਛਾ ਜੀ ਕਿੱਕੜ ਦੀ ਮੁੱਢੀ ਦੇਸੀ ਵਰਤ ਹੈ ਹੋਰ ਕੋਈ ਲੱਕੜ ਦਾ ਕੋਲਾ ਨਹੀਂ ਚਾਹਦੇ ਵਰਤਦੇ ਕਿੱਕੜ ਨੇ ਬਹੁਤ ਜੀ ਤਾਲੀ ਨਹੀਂ ਇਸ ਪੈਦਾ ਨਹੀਂ ਵਰਤਦੇ ਸਰ ਮੈਂ ਕੋ ਦੇਸੀ ਕਿੱਕੜੀ ਮਿਲੋਗੇ ਤਾਂ ਮੈਂ ਜਿੱਥੇ ਮੇਰੇ ਸਟਾਲ ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ ਉੱਥੇ ਵੀ ਤੁਹਾਨੂੰ ਸਾਰੀ ਕਿੱਕੜ ਦੇਸੀ ਮਿਲੇਗੀ। ਕੀ ਆਵਾਜ਼ ਹੈ ਅੰਕਲ ਇੱਕ ਵਾਰ ਮੈਨੂੰ ਆਓ ਨਾਲ ਚੱਲਦੇ ਆਪਾਂ ਹਨਾ ਦਿਖਾਓ ਇੱਕ ਵਾਰੀ ਵੀ ਜਿਹੜੇ ਛੋਲੇ ਨੇ ਜਿਹੜੀ ਚਟਨੀ ਹੈ ਕਿਉਂਕਿ ਅੰਮ੍ਰਿਤਸਰ ਜਿਹੜੇ ਛੋਲੇ ਗੁਲਚੇ ਨੇ ਚਟਨੀ ਕਰਕੇ ਜਿਆਦਾ ਮਸ਼ਹੂਰ ਨਹੀਂ ਜਦੋਂ ਤੱਕ ਚਟਨੀ ਦਾ ਸਵਾਦ ਨਹੀਂ ਨਾ ਹੁੰਦਾ ਸਰ ਜਿਹੜੇ ਲੋ ਲਾਲ ਮਿਰਚ ਤੇ ਲੂਣ ਵਰਤ ਕੇ ਦਿੱਤੇ ਜਾਂਦੇ ਆ ਕੁਆਂਟੀਟੀ ਮੇਰੀ ਇਹ ਆ ਹਰਾ ਪਿਆਜ਼ ਦੀ ਚਟਣੀ ਹੋਏਗੀ ਹਾਂਜੀ ਨਾਲ ਪਦੀਨਾ ਹੋਏਗਾ ਇਮਲੀ ਦੀ ਚਟਣੀ ਹੋਏਗੀ ਨਾਲ ਆਲੂ ਮਿਕਸ ਹੋਣਗੇ ਇਸ ਤੋਂ ਸਭ ਤੋਂ ਬੈਸਟ ਹੋਗਾ ਚਟਣੀ ਦਾ ਸਾਡਾ ਭੋਕਾਂ ਵਾਲੀ ਚਟਣੀ ਬਣਾਈ ਹੋਈ ਆ ਭੋਕਾਂ ਵਾਲੀ ਹਰੇ ਪਿਆਜ਼ ਦੀ ਚਟਣੀ ਬਣਾਈ ਹੋਈ ਆ ਆਓ ਦੇਖਦੇ ਆ ਨਾ ਵੀ ਜਦੋਂ ਵੇਖਾਂਗੇ ਫੇਰ ਹੀ ਪਤਾ ਲੱਗੂ ਕਿ ਅਸਲ ਵਿੱਚ ਗੱਲਬਾਤ ਕਿਸ ਹਿਸਾਬ ਨਾਲ ਹੈਗੀ ਆ ਜਰੂਰ ਜੀ ਜਰੂਰ ਤੇ ਅਗਲੇ ਇਸ ਤੋਂ ਇਲਾਵਾ ਹੋਰ ਆਪਣੇ ਕੋ ਕੀ ਹੁੰਦਾ ਹੋਰ ਹੁੰਦਾ ਲੱਛਾ ਪਰੌਂਠਾ ਲੱਛਾ ਪਰੌਂਠਾ ਹਾਂਜੀ ਇਹ ਤਾਂ ਸ਼ਹਿਰੀ ਡਿਸ਼ ਆ ਗਈ ਵਸੇਣਾ ਲੱਛਾ ਪਰੌਂਠਾ ਨਹੀਂ ਇਹ ਸਾਡੀ ਅੰਮ੍ਰਿਤਸਰ ਦੀ ਦੇਸੀ ਹੈ ਜੀ ਇਹ ਵੀ ਅਸੀਂ ਅੰਮ੍ਰਿਤਸਰ ਤੋਂ ਜੂਰ ਕਰਦੇ ਹਰ ਚੀਜ਼ ਆਟਾ ਉਟਾ ਸਾਡਾ ਸਾਰਾ ਉੱਧਰ ਤੋਂ ਹੀ ਹੁੰਦਾ ਦਿਖਾਓ ਮੈਨੂੰ ਹਨਾ ਵੀ ਕੇ ਛੋਲੇ ਕਿੱਦਾਂ ਤਿਆਰ ਕੀਤੇ ਜਾਂਦੇ ਨੇ ਮਾਵਾਂ ਦੀ ਦਾਲ ਕੇ ਹਿਸਾਬ ਦੀ ਬਣੀ ਹੁੰਦੀਆਂ ਸਰ ਇਹ ਹੈਗੀ ਆ ਦੇਖ ਤਾਂਬੇ ਦੇ ਮੁਰਤਾਂ ਅਸੀਂ ਇਹਦੇ ਦੀ ਤਿਆਰ ਕਰਦੇ ਆਂ ਔਰ ਲੱਕੜ ਤੇ ਹੀ ਕਰਦੇ ਆਂ ਕੋਈ ਇਹਦੀ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ ਇਹ ਲੱਕੜ ਤੇ ਹੀ ਤਿਆਰ ਕਰਦੇ ਆਂ ਇਹ ਹੈ ਕਿ ਤਾਂਬੇ ਦੇ ਵਿੱਚ ਦਾਇਕ ਦਾਲ ਪਾਉਂਦੀ ਆਂ ਮੱਠੀ ਵੱਟੀ ਦੇ ਵਿੱਚ ਪੱਠੀ ਹੱਸ ਕੇ ਕੀ ਆਵਾਜ਼ ਆਈ ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ ਮੈਨੂੰ ਵੀ ਇਹ ਕਿੰਨਾ ਕ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ ਯਾਨੀ ਕਹ ਲੋ ਇਹ 5-6 ਘੰਟੇ ਲੈ ਲੈਂਦੀ ਹੈ 5-6 ਘੰਟੇ ਹਾਂਜੀ ਯਾਨੀ ਕਿ ਨੋ ਵਿੱਚ ਮੱਠੀ ਮੱਠੀ ਆਗ ਤੇ ਤਾਂਬੇ ਦੇ ਬਰਤਨ ਦੇ ਬਣਦੀ ਨਾਲ ਲਾ ਕੇ ਭੋਲਣਾ ਪੈਂਦਾ ਨਾ ਬਸ ਭੁੱਲ ਜਾਈਦਾ ਜੀ ਬਸ ਵੇ ਬਸ ਆੱਕੜੀ ਜਾਵੇ ਤੇ ਮੈਨੂੰ ਛੋਲੇ ਵੀ ਦਿਖਾ ਦਿਓ ਇੱਕ ਵਾਰੀ ਕਿਉਂਕਿ ਗੱਲ ਆਪਾਂ ਕਰਨੇ ਆ ਜਿਹੜਾ ਨਾਸ਼ਤਾ ਛੋਲੇ ਕੁਲਚੇ ਤੇ ਛੋਲੇ ਨਾ ਵਿਖਾਈਏ ਇਦਾਂ ਕਿਦਾਂ ਹੋ ਸਕਦਾ ਸਰ ਇਹ ਮੇਰੀ ਹਰੇ ਪਿਆਜ਼ ਦੀ ਕਟਣੀ ਕਿਆ ਬਾਤ ਹੈ ਇਹ ਚ ਮੇਰਾ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾ ਵਾ ਕੇ ਹਾਂਜੀ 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 ਪ੍ਰੋਪਰ ਤਿਆਰ ਇਹ ਇਹ ਬਿਨਾ ਪਿਆਜ਼ ਤੋਂ ਹਮ ਬਿਨਾ ਟਮਾਟਰ ਤੋਂ ਬਿਨਾ ਲਸਣ ਤੋਂ ਰੈਡੀ ਹੁੰਦੀ ਹੈ ਜੀ। ਕੀ ਬਾਤ ਹੈ। ਇਹ ਕੋਈ ਚਲਾ ਕੇ ਵਿਖਾ ਦਿਓ ਨਾ। ਇਹ ਵੀ ਅੰਗਲ ਕਿਦਾਂ ਮੀਂਸ ਤੰਦੂਰ ਤੇ ਹੀ ਪਕਦੇ ਨੇ ਲੱਕੜ ਤੇ। ਵੇਖ ਸਾਡੇ ਵੀ ਕੀ ਆ ਜਵਰਸ ਕਿੰਸ? ਪ੍ਰੋਪਰ ਇਦਾਂ ਬਤਲੇ ਬਤਲੇ ਨਹੀਂ ਆ ਨਾ। ਗਰੇਵੀ ਟਾਈਪ। ਗਰੇਵੀ ਟਾਈਪ। ਮੈਨੂੰ ਕੋਲਚਾ ਵੀ ਕੋਲਚਾ ਵੀ ਵਿਖਾਓ ਇੱਕ ਵਾਰ ਇਹ ਵੀ ਕੁਲਚਾ ਕਹਿ ਲੋ। ਕੁਲਚੇ ਕਰਕੇ ਹੁਣ ਜਿਹੜੀ ਆਪਾਂ ਚਟਨੀ ਵੀ ਵੇਖ ਲਈ ਆ। ਹੂੰ। ਛੋਲੇ ਵੀ ਵੇਖ ਲਏ ਨੇ। ਹੁਣ ਇੱਕ ਵਾਰੀ ਇਹ ਕੁਲਚਾ ਵਿਖਾਓ ਨਾ। ਠੀਕ। ਐ ਜੀ ਅੰਬਸਰੀ ਨਾਲ ਓਏ ਹੋਏ ਬਿਲਕੁਲ ਰੈਡੀ ਹੈ। ਕਿਆ ਬਾਤ ਹੈ ਜੀ। ਦੇਖੋ। ਕਿ ਰੀਤੀ ਬਿਲਕੁਲ ਕਿਰਤੀ। ਇੱਕ ਲੱਛਾ ਪਰੌਂਠਾ ਲਵਾਇਆ। ਇੱਕ ਲੱਛਾ। ਇੱਕ ਲੱਛਾ ਪਰੌਂਠਾ ਦੇ ਆਈ। ਤੇ ਹੁਣ ਮੈਨੂੰ ਇੱਕ ਵਾਰੀ ਜਿਹੜੇ ਮਾਂਵਾ ਦੀ ਦਾਲ ਨਾਲ ਲੱਛਾ ਪਰੌਂਠਾ ਹੁੰਦਾ ਇੱਕ ਵਾਰੀ ਉਹ ਵੀ ਦਿਖਾਓ। ਅੱਛਾ ਨਾਲ ਇਹਦੇ ਨਾਲ ਮੱਖਣ ਦਿੱਤਾ ਜਾਂਦਾ। ਬੀਰਕਾ ਦਾ ਮੱਖਣ ਕੁਆਲਿਟੀ। ਕਿਆ ਬਾਤ ਹੈ ਜੀ। ਹੈ ਜੀ। ਕੁਆਲਿਟੀ ਵੀ ਹੈ, ਕੁਆਂਟਿਟੀ ਵੀ ਹੈ। ਮਤਲਬ ਪ੍ਰੋਪਰ ਜਿਹੜਾ ਉਹ ਗਰ ਰੱਜ ਕੇ ਜਾਂਦਾ ਨਾ ਇੱਕ ਵਾਰੀ। ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ। ਇਹ ਕਸਟਮਰ ਕੋ ਪਹੁੰਚੜੀ ਹੈ। ਇਹ ਕਸਟਮਰ ਯਾਨੀ ਕਿ ਇਹਦੇ ਵਿੱਚ ਆਂਦਾ ਇੱਕ ਪੁਲਚਾ ਹੁੰਦਾ। ਹਾਂ ਮੱਖਣ ਟਿੱਕੀ ਤੇ ਹਰਾ ਪਿਆ ਤੇ ਚਟਨੀ। ਚਟਨੀ ਕੀ ਬਾਤ ਹੈ ਜੀ। ਤੇ ਜਦੋਂ ਕਿਸੇ ਨੇ ਦੁਬਾਰਾ ਛੋਲੇ ਵਗੈਰਾ ਪਾਣੇ ਉਹ ਵੀ ਮਿਲ ਜਾਂਦੇ ਉਹਨੂੰ। ਜ਼ਰੂਰ ਜੀ ਜ਼ਰੂਰ। ਮੇਜ਼ੰਬਰ ਸਾਰੀਆਂ ਮੰਗੋ ਦੇੜਾ ਮੈਂ ਯਾਨੀ ਦੇੜਾ ਖੁੱਲਾ ਹੀ ਹੈ। ਕੋਈ ਨੁਕਾਰੀ ਕੋਈ ਨਹੀਂ ਕਿਸੇ ਨੂੰ ਦੁਬਾਰਾ ਲਵੇ ਦੋ ਵਾਰ ਲਵੇ ਤਿੰਨ ਵਾਰ ਲਵੇ ਕੋਈ ਨੁਕਾਰੀ। ਆਹ ਕਿਹੜੀ ਫੀਲਿੰਗ ਅੰਕਲ ਇਹ ਮੈਨੂੰ ਦੱਸ ਦੇ ਕੋਈ ਨਾ। ਇਹ ਫੀਲਿੰਗ ਹੈ ਜੀ ਆਲੂ, ਗੋਭੀ, ਪਿਆਜ਼ ਇਹ ਮਿਕਸਣ ਦੀ ਫੀਲ ਹੈ। ਮਿਕਸ ਵਾਲਾ। ਹਾਂ ਮਿਕਸ ਵਾਲਿਆ ਆਪਣੀ ਯਾਨੀ ਕਿ ਇਹ ਵੀ ਭਰ ਕੇ ਇਹਦਾ ਭਰ ਕੇ ਸਟੈਪਿੰਗ ਕਰਕੇ ਫਿਰ ਅੱਗੇ ਚਲ ਜਾਣਾ ਤੰਦੂਰ ਤੇ ਠੀਕ ਹੈ ਜੀ ਠੀਕ ਹੈ ਹੁਣ ਇਹਨੂੰ ਵੇਲ ਲੈ ਜਾਊਗਾ ਹਾਂ ਇਹਨੂੰ ਵੇਲਿਆ ਵੇਲੋ ਜੀ ਇਹ ਪਹਿਲਾਂ ਤਿਆਰ ਕਰਕੇ ਰੱਖਿਆ ਹੁੰਦਾ ਹਾਂ ਹਾਂ ਜੀ ਹਾਂ ਜੀ ਕਿਉਂਕਿ ਕਸਟਮਰ ਆਪ ਦਾ ਕਹਲਾ ਇਹ ਵੇ ਸੰਗਲ ਜਦੋਂ ਪੁੱਛਾਂ ਤੁਹਾਨੂੰ ਮੈਂ ਜਦੋਂ ਆਟਾ ਹੁੰਦਾ ਇਹ ਕਿੰਨੀਆਂ ਲੇਰਾਂ ਹੁੰਦੀਆਂ ਵੀ ਜਦੋਂ ਆਪਾਂ ਕ੍ਰਿਸਪ ਕਰਦੇ ਹਾਂ ਨਾ ਅੱਠ ਲੇਰਾਂ ਹੁੰਦੀਆਂ ਇਹਦੀ ਇਹਦੇ ਪਿਆਜ਼ ਆ ਹੂੰ ਇਹ ਕਿਹੜਾ ਪਨੀਰ ਵਾਲਾ ਜੀ ਇਹ ਪਨੀਰ ਵਾਲਾ ਅੱਛਾ ਜੀ ਇਹਦੇ ਅੰਦਰ ਕੀ ਕੀ ਹੁੰਦਾ ਪਿਆਜ਼ ਇਸ ਵਿੱਚ ਪਿਆਜ਼ ਪਨੀਰ ਹੂੰ ਬਸ ਕੱਲਾ ਪਿਆਜ਼ ਪਨੀਰ ਆ ਕੀ ਨੰਨਮੀ ਇਹਦੇ ਵੀ ਫਿਲਿੰਗ ਇੰਦਾ ਭਰ ਕੇ ਜੇ ਬਸ ਫਿਲਿੰਗ ਉਹੀ ਆ ਅੱਠ ਲੇਰਾਂ ਵਾਲੀ ਅੱਠ ਲੇਰਾਂ ਵਾਲੀ ਬਸ ਫਿਲਿੰਗ ਉਪਰੋਂ ਚੇਂਜ ਹੋ ਜਾਂਦੀ ਹੈ ਨਾ ਹਾਂਜੀ ਹਾਂਜੀ ਇੱਥੇ ਕੀ ਕੁਝ ਆ ਗਿਆ ਜੀ ਪਹਿਲਾਂ ਇੱਕ ਕਾਜੂ ਹੂੰ ਬਦਾਮ ਗਰੀ ਅੱਛਾ ਜੀ ਮਗਜ ਥੀਰਾ ਓਏ ਹੋਏ 120 ਕਿਹਾ ਮੈਨੂੰ ਕਿ ਪ੍ਰੋਪਰ ਡਰਾਈ ਫਰੂਟ ਨਾਲ ਭਰ ਦਿੰਦੇ ਹਾਂ ਹਾਂ ਡਾਈ ਫਰੂਟ ਨਾਲ ਪਨੀਰ ਪਏਗਾ ਕੀ ਬਾਤ ਹੈ ਪਨੀਰ ਵੀ ਵਿੱਚ ਆਊਗਾ ਨਾ ਪਨੀਰ ਵੀ ਆਊਗਾ ਮੈਨੂੰ ਕਿ ਵੈਜੀਟੇਰੀਅਨ ਸਾਰਾ ਵੈਜੀਟੇਰੀਅਨ ਕੀ ਆਉਂਦਾ ਜਿਵੇਂ ਮੱਗੇ ਆ ਗਏ ਹਨ ਹਾਂਜੀ ਕਿਸ਼ਮਿਸ਼ ਆ ਗਈ ਕਿਸ਼ਮਿਸ਼ ਆ ਗਈ ਬਾਦਾਮ ਕੀ ਆ ਗਈ ਕਾਜੂ ਆ ਗਿਆ ਇਹਦੀ ਫੀਲਿੰਗ ਤਿਆਰ ਹੋ ਗਈ ਹਾਂਜੀ ਤੇ ਹੁਣ ਇਹਨੂੰ ਪੇੜੇ ਵਿੱਚ ਭਰ ਕੇ ਇਹ ਡਰਾਈ ਫਰੂਟ ਵਾਲਾ ਕੀ ਹੋਵੇ ਅਬ ਜੀ ਮੈਨੂੰ ਇੱਕ ਵਾਰੀ ਦੱਸ ਦੋ ਵੀ ਇਹਦੇ ਰੇਟ ਕੀ ਕੁਛ ਹੋਣਗੇ ਤੇ ਵੈਰਾਈਟੀ ਕਿੰਨੀ ਆਪਣੇ ਕੋਲ ਇਹਦੋਂ ਕੋ ਵਰਾਈਟੀ ਆਪਣੇ ਕੋ ਹੈ ਜੀ ਮਿਕਸ ਪੀਸ ਆ 50 ਰੁਪਏ ਦਾ ਪੀਸ ਆ ਉਸ ਤੋਂ ਬਾਅਦ ਆ ਜਾਂਦਾ ਵਾ ਪਨੀਰ ਵਾਲਾ ਪਨੀਰ ਵਾਲਾ ਆਪਣੇ ਕੋ ਹੈਗਾ 70 ਰੁਪਏ ਦਾ ਤੇ ਜਿਹੜਾ ਡਾਈ ਫਰੋਡ ਨਾ ਉਹ 90 ਰੁਪਏ ਦਾ ਆਟੇ ਵਾਲਾ ਵੀ ਨਾਨ ਹੈਗਾ ਆਪਣੇ ਕੋ ਕਈ ਬੰਦੇ ਮੇਦੇ ਵਾਲਾ ਨਹੀਂ ਖਾਣਾ ਪਸੰਦ ਕਰਦੇ ਉਹ ਆਟੇ ਵਾਲਾ ਖਾਂਦੇ ਆ ਉਹ ਉਹ ਵੀ ਆਪਣੇ ਕੋ 70 ਰੁਪਏ ਦਾ ਅਵੇਲੇਬਲ ਹੈ ਪੀਸ ਜਦੋਂ ਮਰਜ਼ੀ ਬੰਦਾ ਆ ਕੇ ਖਾ ਸਕਦਾ ਉਸ ਤੋਂ ਬਾਅਦ ਲੱਸ਼ਾ ਫਰੋਡ ਦੇਸੀ ਘੀ ਵਾਲਾ ਨਾਲ ਮਾਵਾ ਦੀ ਦਾਲ ਦੇਸੀ ਘਿਓ ਪਾ ਕੇ ਉਹ ਵੀ ਆਪਣੇ ਕੋ ਹੈਗੀ 60 ਰੁਪਏ ਦੀ ਪਲੇਟ ਉਸ ਤੋਂ ਬਾਅਦ ਆਉਂਦਾ ਆਪਣਾ ਡਾਈ ਫਰੋਡ ਨਾਨ ਦੇਦੇ ਵਿੱਚ ਡ్రਾਈ ਫਰੂਟ ਪਾ ਕੇ ਨਾ ਨ ਉਹ ਕਿਸੇ 'ਚ ਵੀ ਤਿਆਰ ਹੋ ਜਾਂਦਾ ਪਨੀਰ 'ਚ ਵੀ ਹੋ ਜਾਂਦਾ ਆਟੇ 'ਚ ਵੀ ਤਿਆਰ ਹੋ ਮਤਲਬ ਹੋ ਜਾਂਦਾ ਮੈਦੇ 'ਚ ਵੀ ਤਿਆਰ ਹੋ ਜਾਂਦਾ ਵਾ ਉਹ ਆਪਣਾ ਹੈਗਾ 90 ਰੁਪਏ ਦਾ ਪੀਸ ਉਹ ਤੋਂ ਬਦਾ ਮਿੱਠੀ ਲੱਸੀ ਆ ਜੀ ਉਹ 50 ਰੁਪਏ ਦਾ ਗਲਾਸ ਆ ਮਿੱਠੀ ਲੱਸੀ ਦਾ ਜੀ ਬਈ ਸਾਰਾ ਕੁਝ ਦੱਸਤਾ ਇੰਨੀਆਂ ਘੈਂਡ ਘੈਂਡ ਐਟਮਾ ਵੀ ਦੱਸਤੀਆਂ ਤੈਨੂੰ ਖਾਣ ਵਾਸਤੇ ਆਉਣਾ ਕਿਥੇ ਲੋਕੇਸ਼ਨ ਦੱਸੋ ਆਉਣਾ ਆਣਾ ਜੀ ਜਲੰਧਰ ਬਾਈਪਾਸ ਨੇੜੇ ਦਾਣਾ ਮੰਡੀ ਬਾਦਰਗੇ ਰੋਡ ਨੀਅਰ ਜੈਂਸ ਸਕੂਲ ਠੀਕ ਹੈ ਜੀ ਇਹਦੇ ਲਈ ਆਪਣੀ ਇੰਸਟਾਗ੍ਰam ID ਵੀ ਹੈਗੀ ਆ ਅੰਮਰਸਰੀਆ ਸਪੈਸ਼ਲ ਨਾਂ ਦੇ ਨਾਂ ਤੇ ਉ ਫੋਲੋ ਕਰਕੇ ਨਾਲ ਤੁਹਾਨੂੰ ਲੋਕੇਸ਼ਨ ਵੀ ਉੱਥੋਂ ਮਿਲ ਜੂਗੀ ਤੁਸੀਂ ਇੱਥੇ ਆ ਸਕਦੇ ਹੋ ਜਿਹੜਾ ਤੁਹਾਨੂੰ ਲੱਭਾਂ ਚ ਕੋਈ ਦਿੱਕਤ ਨਹੀਂ ਹੋਊਗੀ ਭਾਈ ਟੇਸਟ ਦੀ ਗਰੰਟੀ ਹੈ ਨਾ ਸਾਰਾ ਅੰਬ ਸਾਰਾ ਟੇਸਟ ਹੋਵੇ ਹਾਂਜੀ ਮੈਂ ਕੋਈ ਕਮੀ ਪੇਸ਼ੀ ਰਹਿਣੀ ਨਹੀਂ ਚਾਹੀਦੀ ਜਿਹੜਾ ਤੁਹਾਨੂੰ ਇੱਕ ਵਾਰੀ ਟੇਸਟ ਕਰਾਉਣੇ ਆ ਫਿਰ ਤੁਹਾਨੂੰ ਪਤਾ ਲੱਜੂਗਾ ਫਿਰ ਆ ਵੀ ਦੱਸੋ ਕਿ ਹਾਂ ਵੀ ਵਧੀਆ ਜੀ ਇੱਥੇ ਆਇਓ ਜੀ ਸਭ ਤੋਂ ਜ਼ਰੂਰੀ ਗੱਲ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਈ ਗਾ ਲੋਕੇਸ਼ਨ ਦੱਸ ਦਿਓ ਆਪਣੇ ਲੋਕੇਸ਼ਨ ਸਾਡੀ ਹੈ ਜੀ ਜੀ ਦਾਣਾ ਮੰਡੀ ਬਾਦਰਕੇ ਰੋਡ ਜੈਂਸ ਸਕੂਲ ਨਜ਼ਦੀਕ ਜਲੰਧਰ ਬਾਈਪਾਸ ਤੇ ਟਾਈਮਿੰਗਸ ਕੀ ਕੁਛ ਹੈਗੇ ਨੇ ਟਾਈਮਿੰਗਸ ਵੀਰੇ 7 ਤੋਂ 5 ਵਜੇ ਤੱਕ ਹੈ ਜੀ ਆਪਣੇ ਲੱਛੇ ਪਰੌਂਠੇ ਦੀ ਤੇ ਜਿਹੜੀ ਨਾਨ ਦੀ ਪਲੇਟ ਬਣ ਕੇ ਤਿਆਰ ਹੋ ਚੁੱਕੀ ਸੀ ਜਿਹੜਾ ਲੱਛਾ ਉਹਨਾਂ ਦੇਖ ਸਕਦੇ ਹੋ ਕਿੰਦਾ ਚੰਗੀ ਤਰ੍ਹਾਂ ਕ੍ਰਿਸਪ ਕੀਤਾ ਹੋਇਆ ਹੈ ਦੀ ਲੇਅਰਸ ਤੁਸੀਂ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਕ੍ਰਿਸਪੀਨੈਸ ਹੈਗਾ ਦੇ ਅੰਦਰ ਤੇ ਇਹਦੇ ਅੰਦਾਲ ਦੇ ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਘਿਓ ਵਗੈਰਾ ਪਾ ਕੇ ਦੇ ਨਾਲ ਚਟਨੀ ਆ ਆਓ ਟਰਾਈ ਕਰਦੇ ਹਾਂ ਦੱਸ ਦਿਓ ਤੁਹਾਨੂੰ ਕਿੱਦਾਂ ਦਾ ਹੈਗਾ ਅਸਲ ਦੇ ਵਿੱਚ ਤੇ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਐਂਡ ਤੇ ਵੀਡੀਓ ਦੇ ਵੀ ਤੁਸੀਂ ਖਾਣ ਵਾਸਤੇ ਨੂੰ ਆਉਣਾ ਕਿੱਥੇ ਹੈਗਾ ਤਾਂ ਲੈਟਸ ਹੈਵ ਅ ਬਾਈਟ ਐਨਾ ਜ਼ਬਰਦਸਤ ਕ੍ਰਿਸਪਾ ਦੇ ਅੰਦਰ ਮੇਰਾ ਦਿਲ ਕਰਾ ਮੇਰੀ ਤਾਰੀਫ ਕਰੀ ਜਾਓ ਪਰ ਐਨਾ ਜ਼ਬਰਦਸਤ ਹੈ ਕਿ ਦਾਲ ਪ੍ਰੋਪਰ ਚਲੋ ਵੀ ਪਤਾ ਲੱਗ ਰਿਹਾ ਵੀ ਕੜੀ ਹੋਈ ਹੈ ਜਿਹੜੀ ਮੱਠੇ ਮੱਠੇ ਸੇਕ ਉੱਤੇ ਤੇ ਤੁਹਾਨੂੰ ਮੈਂ ਨਾਲ ਵੀ ਦਿਖਾਉਂਗਾ ਬਟਰ ਖੋਲ ਲਈਏ ਨਾਲ ਬਟਰ ਜ਼ੋਰ ਪਾਵਾਂਗੇ ਤੇ ਡਿਟੇਲ ਇਹਨਾਂ ਨੇ ਬਾਟਰ ਐਡ ਕਰਾਂਗੇ ਆਪਾਂ ਤਾਂ ਬਾਟਰ ਜਿਹੜਾ ਲੱਗ ਚੁੱਕਿਆ ਤਾਂ ਆਪਾਂ ਤੁਹਾਨੂੰ ਇਹ ਵੀ ਟਰਾਈ ਦੱਸਾਂਗੇ ਵੀ ਕਿੰਦਾ ਦਾ ਹੈਗਾ ਤੇ ਇਹਦੀ ਵੀ ਕ੍ਰਿਸਪੀਨੈਸ ਚੈੱਕ ਕਰ ਸਕਦੇ ਹਾਂ ਵੀ ਕਿੰਨਾ ਜ਼ਬਰਦਸਤ ਦਾ ਕ੍ਰਿਸਪ ਹੈਗਾ ਤੇ ਇਹਦੇ ਅੰਦਰ ਫਿਲਿੰਗ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਫਿਲਿੰਗ ਕੀਤੀ ਹੋਈ ਆ ਲੇਅਰਿੰਗ ਕੀਤੀ ਹੋਈ ਆ ਇਹਦੀ ਤੇ ਇਹਨੂੰ ਮੱਖਣ ਦੇ ਵੱਡੇ ਪਾ ਕਰਕੇ ਨਾ ਲਾਵਾਂਗੇ ਚਟਣੀ ਕਿਉਂਕਿ ਜੱਬਾ ਚਟਣੀ ਲਾਈ ਤੇ ਫਿਰ ਨਾ ਛੋਲੇ ਖਾਦੇ ਹੋਏ ਤਾਂ ਲੈਟਸ ਹੈਵ ਅ ਬਾਈਟ ਅਗੇਨ ਕੀ ਟੇਸਟ ਹੈ ਜੀ ਤੁਸੀਂ ਵੀ ਜ਼ਰੂਰ ਟਰਾਈ ਕਰੋ ਜਿਹੜਾ ਪ੍ਰੋਪਰ ਔਥੈਂਟਿਕ ਟੇਸਟ ਹੈਗਾ ਕਿ ਅੰਬਰਸਰੀ ਟੇਸਟ ਇਦਾਂ ਦੀ ਹੋਰ ਅਪਡੇਟs ਸਾਡੇ ਚੈਨਲ ਨੂੰ ਫੋਲੋ ਜਰ ਕਰ ਲਓ ਸਿੱਧੀ ਹੈਡਲਾਈਨs ਕੈਮਰਾਮੈਨ ਵਿਪਨ ਬੱਸੀ ਦੇ ਨਾਲ ਮੈਂ ਬਰਵੀਰ ਥੈਂਕ ਯੂ